ਦੋਸ਼ੀਆਂ ਤੇ ਅੰਦਰ ਨਹੀਂ ਦਿੱਤਾ ਜਾਂਦਾ, ਪਰ ਆਪ 24 ਮਹੀਨਿਆਂ ਬਾਅਦ ਅੰਦਰ ਜ਼ਰੂਰ ਚਲ ਜਾਂਦੇ ਨੇ। ਉਹਨਾਂ ਦੇ ਵਾਸਤੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਬਣੀਆਂ ਹੋਈਆਂ ਨਿਰਦੋਸ਼ ਲੋਕਾਂ ਦੇ ਵਾਸਤੇ, ਤੇ ਸਿੱਖ ਕੌਮ ਦੇ ਵਾਸਤੇ NSA ਵਰਗੇ ਐਕਟ, ਯੂਪੀਆ ਵਰਗੇ ਐਕਟ, ਟਾਡਾ ਵਰਗੇ ਤੇ ਹੋਰ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਹੋਰ ਐਕਟ ਬਣਾਏ ਨੇ, ਜਿਹੜੇ ਸਿਰਫ ਕੇਵਲ ਤੇ ਕੇਵਲ ਸਿੱਖਾਂ ਦੇ ਉੱਤੇ ਲਾਗੂ ਕੀਤੇ ਜਾਂਦੇ ਨੇ, ਹੋਰ ਕਿਸੇ ਕਮਿਊਨਿਟੀ ਦੇ ਉੱਤੇ ਇਹ ਐਕਟ ਨਹੀਂ ਲਾਗੂ ਹੁੰਦੇ। ਤੇ ਫਿਰ ਜੇਲ੍ਹਾਂ ਪੰਜਾਬ ਤੋਂ ਬਾਹਰ ਭੇਜਿਆ ਜਾਂਦਾ ਹੈ ਇਹਨਾਂ ਨੂੰ, ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ, ਤਿਹਾੜ ਵਰਗੀ ਤਿਹਾੜ ਜੇਲ੍ਹਾਂ ਦੇ ਵਿੱਚ। ਤੇ ਜਿਹੜੇ ਪੰਥਕ ਹੋਣ ਦੇ ਦਾਅਵੇ ਕਰਦੇ ਆ, ਪੰਥਕ ਸਰਕਾਰਾਂ ਜਿਨ੍ਹਾਂ ਦੇ ਉੱਤੇ ਅਸੀਂ ਭਰੋਸਾ ਕਰਦੇ ਹਾਂ, ਸਿਰਫ ਉਹ ਵੀ ਇੱਕ ਨਾਮ ਮਾਤਰ ਦੇ ਨੇ। ਜਦੋਂ ਵੀ ਰਾਜਨੀਤਿਕ ਪਾਰਟੀਆਂ ਦੇ ਹੱਥ ਦੇ ਵਿੱਚ ਕੋਈ ਰਾਜ ਭਾਗ ਦੀ ਪਾਵਰ ਨਹੀਂ ਹੁੰਦੀ, ਉਸ ਸਮੇਂ ਲੋਕਾਂ ਦੇ ਨਾਲ, ਕੌਮਾਂ ਦੇ ਨਾਲ ਬੜੇ ਬੜੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ। ਕੋਈ ਆ ਕਰਕੇ ਕਹਿੰਦਾ ਕਿ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗਾ, ਦੂਸਰਾ ਕਹਿੰਦਾ ਕਿ ਮੈਂ ਦੋਸ਼ੀਆਂ ਨੂੰ 24 ਘੰਟਿਆਂ 'ਚ ਫੜ ਕੇ ਅੰਦਰ ਦੇ ਦੇਵਾਂਗਾ। ਕੋਈ ਆ ਕਰਕੇ ਇਹ ਕਹਿੰਦਾ ਕਿ ਮੈਂ ਨਸ਼ੇ ਨੂੰ ਮੁੱਢ ਤੋਂ ਖਤਮ ਕਰ ਦਿਆਂਗਾ ਪੰਜਾਬ ਦੇ ਵਿੱਚ। ਪਰ ਇਹ ਵਾਅਦੇ ਤੇ ਦਾਅਵੇ ਉਦੋਂ ਤੱਕ ਇਹਨਾਂ ਦੇ ਹੁੰਦੇ ਨੇ ਜਦੋਂ ਇਹਨਾਂ ਦੇ ਹੱਥ ਦੇ ਵਿੱਚ ਕੋਈ ਪਾਵਰ ਨਹੀਂ ਹੁੰਦੀ। ਜਦੋਂ ਇਹਨਾਂ ਦੇ ਹੱਥ ਦੇ ਵਿੱਚ ਪਾਵਰ ਆ ਜਾਂਦੀ ਹੈ, ਫਿਰ ਇਹ ਸਾਰੇ ਦਾਅਵੇ ਤੇ ਵਾਅਦੇ ਜਿਹੜੇ ਉਹ ਝੂਠੇ ਸਾਬਤ ਹੁੰਦੇ ਨੇ। ਫਿਰ ਇਹਨਾਂ ਦੀ ਪਾਵਰ ਜਿਹੜੀ ਜਦੋਂ ਇਹਨਾਂ ਦੇ ਹੱਥ ਵਿੱਚ ਹੁੰਦੀ ਆ, ਫਿਰ ਲੋਕਾਂ ਦੇ ਉੱਤੇ ਜ਼ੁਲਮ ਕੀਤਾ ਜਾਂਦਾ, ਫਿਰ ਅਤਿਆਚਾਰ ਕੀਤਾ ਜਾਂਦਾ, ਫਿਰ ਉਹਨਾਂ ਲੋਕਾਂ ਦੇ ਉੱਤੇ ਝੂਠੇ ਨਜਾਇਜ਼ ਪਰਚੇ ਕੀਤੇ ਜਾਂਦੇ ਨੇ, ਫਿਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਂਦਾ। ਕੋਈ ਕਹਿੰਦਾ, ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਆਖਦਾ ਕਿ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ੇ ਨੂੰ ਖਤਮ ਕਰ ਦਿਆਂਗਾ, ਪਰ ਨਸ਼ਾ ਤੇ ਖਤਮ ਨਹੀਂ ਹੋਇਆ, ਘਰਾਂ ਦੇ ਘਰ ਜਿਹੜੇ ਉਹ ਖਤਮ ਕਰ ਦਿੱਤੇ ਨਸ਼ੇ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕਰ ਦਿਆਂਗਾ, ਕੋਈ ਬੰਦ ਕੀਤਾ? ਕੋਈ ਨਸ਼ਿਆਂ ਵਾਲੇ ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਕੋਈ ਉਹਨਾਂ ਨੂੰ ਫੜਿਆ ਕਿਸੇ ਸਰਕਾਰ ਨੇ? ਬਿਲਕੁਲ ਨਹੀਂ। ਦੂਸਰੀ ਪਾਰਟੀ ਆ ਕਰਕੇ ਉਹਨਾਂ ਦੇ ਦਾਅਵਿਆਂ ਦੇ ਉੱਤੇ ਵਾਅਦਿਆਂ ਨੂੰ ਰੀਨਿਊ ਕਰਦੀ ਹੈ। ਦੂਸਰੀਆਂ ਪਾਰਟੀਆਂ ਨੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਵੋਟਾਂ ਲਈਆਂ ਹੁੰਦੀਆਂ, ਉਹ ਵੀ ਆ ਕੇ ਕਹਿੰਦੇ ਆ ਕਿ ਅਸੀਂ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਚੱਕ ਕੇ ਅੰਦਰ ਸੀਖਾਂ ਦੇ ਪਿੱਛੇ ਕਰ ਦਿਆਂਗੇ, ਨਸ਼ੇ ਨੂੰ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਕਰ ਦਿਆਂਗੇ। 24 ਮਹੀਨੇ ਬੀਤ ਜਾਣ ਤੋਂ ਬਾਅਦ ਆਪ 24 ਘੰਟਿਆਂ ਦੀ ਵਾਅਦਾ ਕਰਨ ਵਾਲੇ, 24 ਘੰਟਿਆਂ ਦੇ ਵਿੱਚ ਫੜ ਕੇ ਦੋਸ਼ੀਆਂ ਨੂੰ ਅੰਦਰ ਦੇਣ ਵਾਲੀ ਗੱਲ ਕਰਨ ਵਾਲੇ, ਦੋਸ਼ੀਆਂ ਤੇ ਅੰਦਰ ਨਹੀਂ ਦਿੱਤਾ ਜਾਂਦਾ, ਪਰ ਆਪ 24 ਮਹੀਨਿਆਂ ਬਾਅਦ ਅੰਦਰ ਜ਼ਰੂਰ ਚਲ ਜਾਂਦੇ ਨੇ। ਤੇ ਜੇਕਰ ਕੋਈ ਗੁਰੂ ਦਾ ਸਿੱਖ ਆ ਕਰਕੇ ਇਸ ਸਟੇਟ ਦੇ ਵਿੱਚ ਪ੍ਰਚਾਰ ਕਰਦਾ ਕਿ ਭਾਈ ਨਸ਼ਿਆਂ ਨੂੰ ਤਿਆਗੋ, ਗੁਰੂ ਦੇ ਲੜ ਲੱਗ ਜਾਓ, ਅੰਮ੍ਰਿਤਧਾਰੀ ਹੋ ਜਾਓ, ਤੇ ਜੇਕਰ ਉਹ ਪ੍ਰਚਾਰ ਕਰਦਾ, ਲੋਕਾਂ ਨੂੰ ਲਾਮਬੰਦ ਕਰਦਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਦਾ, ਤੇ ਫਿਰ ਉਹਨਾਂ ਦੇ ਵਾਸਤੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਬਣੀਆਂ ਹੋਈਆਂ ਨਿਰਦੋਸ਼ ਲੋਕਾਂ ਦੇ ਵਾਸਤੇ, ਤੇ ਸਿੱਖ ਕੌਮ ਦੇ ਵਾਸਤੇ NSA ਵਰਗੇ ਐਕਟ, ਯੂਪੀਏ ਵਰਗੇ ਐਕਟ, ਟਾਡਾ ਵਰਗੇ ਤੇ ਹੋਰ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਹੋਰ ਐਕਟ ਬਣਾਏ ਨੇ, ਜਿਹੜੇ ਸਿਰਫ ਕੇਵਲ ਤੇ ਕੇਵਲ ਸਿੱਖਾਂ ਦੇ ਉੱਤੇ ਲਾਗੂ ਕੀਤੇ ਜਾਂਦੇ ਨੇ, ਹੋਰ ਕਿਸੇ ਕਮਿਊਨਿਟੀ ਦੇ ਉੱਤੇ ਇਹ ਐਕਟ ਨਹੀਂ ਲਾਗੂ ਹੁੰਦੇ। ਤੇ ਫਿਰ ਜੇਲ੍ਹਾਂ ਪੰਜਾਬ ਤੋਂ ਬਾਹਰ ਭੇਜਿਆ ਜਾਂਦਾ ਇਹਨਾਂ ਨੂੰ, ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ, ਤਿਹਾੜ ਵਰਗੀ ਤਿਹਾੜ ਜੇਲ੍ਹਾਂ ਦੇ ਵਿੱਚ। ਤੇ ਜਿਹੜੇ ਪੰਥਕ ਹੋਣ ਦੇ ਦਾਅਵੇ ਕਰਦੇ ਆ, ਪੰਥਕ ਸਰਕਾਰਾਂ ਜਿਨ੍ਹਾਂ ਦੇ ਉੱਤੇ ਅਸੀਂ ਭਰੋਸਾ ਕਰਦੇ ਆ, ਸਿਰਫ ਉਹ ਵੀ ਇੱਕ ਨਾਮ ਮਾਤਰ ਦੇ ਨੇ। ਜੇ ਕੋਈ ਨੌਜਵਾਨ ਨਸ਼ੇ ਨੂੰ ਛਡਾਉਣਾ ਚਾਹੁੰਦਾ, ਨਸ਼ਿਆਂ ਦੇ ਬਾਬਤ ਗੱਲਬਾਤ ਕਰਦਾ, ਲੋਕਾਂ ਨੂੰ ਲਾਮਬੰਦ ਕਰਦਾ, ਨੌਜਵਾਨਾਂ ਨੂੰ ਨਾਮ ਸਿਮਰਨ ਕਰਵਾਇਆ ਜਾਂਦਾ, ਤੇ ਉਹਨਾਂ ਦੇ ਵਾਸਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਨੇ, ਉਹਨਾਂ ਦੇ ਵਾਸਤੇ NSA ਨੇ, ਯੂਪੀਏ ਵਰਗੇ ਕਾਨੂੰਨ ਨੇ, ਟਾਡਾ ਵਰਗੇ ਕਾਨੂੰਨ ਨੇ, ਤੇ ਇਹ ਕਾਨੂੰਨ ਸਾਰੇ ਸਿੱਖਾਂ ਦੇ ਲਾਗੂ ਹੁੰਦੇ ਨੇ, ਸਾਰੇ ਸਿੱਖਾਂ ਦੇ ਉੱਤੇ ਕਾਨੂੰਨ ਲਾਏ ਜਾਂਦੇ ਨੇ। ਜੇਕਰ ਹੁਣ ਉਹਨਾਂ ਨੌਜਵਾਨਾਂ ਨੂੰ ਬਾਹਰ ਕੱਢਣ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ ਕੌਮ ਵੱਲੋਂ, ਤੇ ਜੇ ਉਪਰਾਲਾ ਕੀਤਾ ਤੇ ਰਾਜਨੀਤਿਕ ਪਾਰਟੀਆਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਹਿੱਲੀ ਪਈ ਹੋਈ ਹੈ ਇਸ ਵੇਲੇ, ਹੋ ਕਿਤੇ ਅੰਮ੍ਰਿਤਪਾਲ ਨਾ ਜਿੱਤ ਜਾਵੇ। ਤੇ ਜਿਹੜੀ ਪਾਰਟੀ ਪੰਥਕ ਹੋਣ ਦਾ ਦਾਅਵਾ ਕਰਦੀ ਹੈ, ਜਿਹਨੂੰ ਕਿਹਾ ਜਾਂਦਾ ਕਿ ਇਹ ਸਿੱਖਾਂ ਦੀ ਸਿਰਮੌਰ ਜਮਾਤ ਹੈ, ਤੇ ਉਸ ਸਿਰਮੌਰ ਜਮਾਤ ਦੇ ਭਾਦੀਆਂ ਬਣੀਆਂ ਹੋਈਆਂ ਨੇ ਕਿ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਕਿਉਂ ਖਲੋ ਗਿਆ। ਤੇ ਇਸ ਵੇਲੇ ਵਖਤ ਪਿਆ ਹੋਇਆ, ਪਸੀਨੇ ਸੁੱਟੇ ਪਏ ਹੋਏ ਨੇ। ਤੇ ਖਡੂਰ ਸਾਹਿਬ ਵਾਲਿਓ, ਇਹ ਤੁਹਾਡੇ ਹੱਥ ਦੇ ਵਿੱਚ ਹੈ। ਪੂਰੀ ਕੌਮ ਦੀ ਇੱਜ਼ਤ ਦਾ ਸਵਾਲ ਹੈ। ਫਰੀਦਕੋਟ ਵਿੱਚ ਵੀ, ਸੰਗਰੂਰ ਦੇ ਵਿੱਚ ਵੀ, ਬਠਿੰਡੇ ਵਿੱਚ ਵੀ ਕੌਮ ਦੀ ਇੱਜ਼ਤ ਦੀ, ਕੌਮ ਦੀ ਅਣਖ ਦੀ ਗੱਲ ਹੈ। ਤੇ ਜੇਕਰ ਇਹ ਗੁਰੂ ਦੇ ਪਿਆਰਿਓ ਹਾਰ ਗਏ, ਤੇ ਫਿਰ ਇਹ ਜ਼ਰੂਰ ਪਤਾ ਲੱਗ ਜਾਵੇਗਾ ਕਿ ਤੁਸਾਂ ਨੇ ਗਦਾਰੀ ਕੀਤੀ ਆ ਕੌਮ ਦੇ ਨਾਲ, ਜਿਵੇਂ ਬਾਕੀ ਦੇ ਗਦਾਰੀ ਕਰ ਰਹੇ ਨੇ। ਪੰਥਕ ਪਾਰਟੀ ਕਹਾਉਣ ਵਾਲੀ ਪਾਰਟੀ, ਜਿਹੜੀ ਸਿੱਖਾਂ ਦੀ ਸਿਰਮੌਰ ਜਮਾਤ ਕਹਾਉਣ ਵਾਲੀ ਪਾਰਟੀ ਹੈ, ਉਹਨਾਂ ਦਾ ਇਹ ਹੌਸਲਾ ਨਹੀਂ ਪਿਆ ਕਿ ਜੇਕਰ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਖੜ ਗਿਆ ਤੇ ਅਸੀਂ ਆਪਣੇ ਕਾਗਜ਼ ਵਾਪਸ ਲੈ ਲਈਏ। ਪਰ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਕਿਤੇ ਅੰਮ੍ਰਿਤਪਾਲ ਜਿਹੜਾ ਉਹ ਨਾ ਬਣ ਜਾਵੇ, ਉਹ ਨਾ ਜਿੱਤ ਜਾਵੇ। ਅਸੀਂ ਹੀ ਜਿੱਤ ਦੇ ਦਾਅਵੇਦਾਰ ਹਾਂ ਤੇ ਅਸੀਂ ਜਿੱਤਣਾ ਚਾਹੁੰਦੇ ਹਾਂ, ਸਾਨੂੰ ਸਪੋਰਟ ਕੀਤੀ ਜਾਵੇ। ਤੁਸਾਂ ਕਿੰਨੀ ਕੁ ਸਪੋਰਟ ਕੀਤੀ ਸੀ ਜਿਸ ਦਿਨ ਅੰਮ੍ਰਿਤਪਾਲ ਨੂੰ ਫੜਿਆ ਗਿਆ? ਇੱਕ ਆਦਮੀ ਨੇ ਸਿਰਫ ਹਾ ਦਾ ਨਾਅਰਾ ਮਾਰਿਆ ਸੀ, ਉਹ ਸੀ ਸੁਖਪਾਲ ਸਿੰਘ ਖਹਿਰਾ। ਬਾਕੀਆਂ ਨੇ ਤੇ ਸਾਰੇ ਝਰਗਿੱਲੀਆਂ ਮਾਰੀਆਂ ਸੀ, ਵਧੀਆ ਹੋਇਆ ਅੰਮ੍ਰਿਤਪਾਲ ਫੜਿਆ ਗਿਆ। ਪਰ ਗੁਰੂ ਦੇ ਪਿਆਰਿਓ, ਸਿੱਖ ਕੌਮ ਦੀ ਇੱਜ਼ਤ ਤੁਹਾਡੇ ਹੱਥ ਦੇ ਵਿੱਚ ਹੈ। ਤੁਸੀਂ